ਨਗਰ ਨਿਗਮ ਚੋਣਾਂ ਲਈ ਅਮਨ ਸ਼ੇਰ ਸਿੰਘ ਸ਼ੈਰੀ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਿੱਤ ਲਈ ਦਿੱਤਾ ਸੱਦਾ, ਕਿਹਾ ਨਗਰ ਨਿਗਮ 'ਚ ਵੀ ਆਮ ਆਦਮੀ ਪਾਰਟੀ ਵੱਡੀ ਜਿੱਤ ਕਰੇਗੀ ਪ੍ਰਾਪਤ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਬਾਈਪਾਸ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਆਮ ਆਦਮੀ ਪਾਰਟੀ ਦੇ ਆਗੂ ਤਲਬੀਰ ਸਿੰਘ ਗਿੱਲ ਵੱਲੋਂ ਕੀਤਾ ਗਿਆ ਜ਼ੋਰਦਾਰ ਸਵਾਗਤ। ਆਮ ਆਦਮੀ ਪਾਰਟੀ ਦੇ ਨਵਨਿਯੁਕਤ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਬਾਈਪਾਸ ਵਿਖੇ ਪਹੁੰਚਣ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਤਲਬੀਰ ਸਿੰਘ ਗਿੱਲ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਮ ਆਦਮੀ ਪਾਰਟੀ ਵਰਕਰਾਂ ਦਾ ਜੋਸ਼ ਵਧਾਉਂਦਿਆਂ ਕਿਹਾ ਕਿ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਹਨ, ਇਸ ਵਿੱਚ ਵੀ ਆਮ ਆਦਮੀ ਪਾਰਟੀ ਵੱਡੀਆਂ ਜਿੱਤਾਂ ਪ੍ਰਾਪਤ ਕਰੇਗੀ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਚੋਣਾਂ ਲਈ ਤਿਆਰ ਰਹਿਣ ਦਾ ਸੱਦਾ ਦਿੱਤਾ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤਲਬੀਰ ਗਿੱਲ ਹੋਣਾ ਦਾ, ਭਾਜੀ ਹੋਣਾ ਦਾ, ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ, ਸ਼ੀਨੇ ਵੀਰ ਦਾ, ਸਿਆਲਕਾ ਸਾਹਿਬ, ਸਮੁੱਚਾ ਪਰਿਵਾਰ ਹੈ ਜਿਹੜਾ ਸਟੇਜ ਤੇ ਵਿਰਾਜਮਾਨ ਵੀ, ਤੇ ਉਸ ਤੋਂ ਵੱਧ ਤੁਹਾਡਾ, ਕਿਉਂਕਿ ਤੁਸੀਂ ਸਾਡੀ ਖੁਰਾਕ ਹੋ। ਤੁਹਾਡੇ ਦੀ ਸਾਨੂੰ ਆਪਣੀ ਤਾਕਤ ਨਜ਼ਰ ਆਉਂਦੀ ਹੈ। ਤਗੜੇ ਹੋ ਜਾਓ, ਮਿਹਨਤ ਕਰੀਏ, ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਚੱਲੀਏ, ਕਿਉਂਕਿ ਮਿਹਨਤ ਕਰਾਂਗੇ ਤੇ ਝੰਡੇ ਝੂਲਦੇ ਰਹਿੰਦੇ। ਕਹਿੰਦੇ ਨੇ ਇਲੈਕਸ਼ਨ ਆ ਗਈ ਅੰਮ੍ਰਿਤਸਰ ਦੀ, ਮੰਤਰੀ ਸਾਹਿਬ ਆ ਗਈ ਆ ਕਿ ਨਹੀਂ? ਤਗੜੇ ਹੋ, ਪੱਕੀ ਗੱਲ ਆ। ਆਵਾਜ਼ ਤੋਂ ਹੁਣੇ ਪਤਾ ਲੱਗ ਜਾਂਦਾ। ਜੈਕਾਰਾ ਜੈਕਾਰਾ ਕਿ ਛੱਡ ਦਿਓ। ਬੋਲੇ ਸੋਨਿਹਾ। ਇਨਕਲਾਬ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਸਾਨੂੰ ਸਾਰਿਆਂ ਨੂੰ, ਜਿੱਦਾਂ ਮੈਂ ਤੁਹਾਨੂੰ ਅੱਗੇ ਕਿਹਾ, ਇਸ ਗੱਲ ਦਾ ਬੜਾ ਮਾਣ ਮਹਿਸੂਸ ਹੈ ਕਿ ਸਾਡਾ ਛੋਟਾ ਵੀਰ, ਬਟਾਲੇ ਦੇ ਐਮਐਲਏ ਜਿਹਨਾਂ ਨੂੰ ਏਡਾ ਵੱਡਾ ਅਹੁਦਾ ਮਿਲਿਆ, ਆ ਗਿਆ। ਬਸ ਇਹਨਾਂ ਦੇ ਅਹੁਦੇ ਦਾ ਫਾਇਦਾ ਤਾਂ ਹੀ ਹੈ ਜੇ ਆਪਾਂ ਹੁਣ ਮਿਊਨਿਸਪਲ ਕਮੇਟੀ ਦੀ ਆਪਣੀਆਂ ਚੋਣਾਂ ਜਿੱਤ ਕੇ ਜਿਹੜਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਉਹਨਾਂ ਦੀ ਝੋਲੀ 'ਚ ਪਾਉਂਦੇ। ਅੰਮ੍ਰਿਤਸਰ ਦਾ ਆਪਣਾ ਮੇਅਰ ਬਣਾਉਣਾ, ਅੰਮ੍ਰਿਤਸਰ ਦੇ ਵਿੱਚ ਆਪਣਾ ਅੱਜ ਤੋਂ ਹੀ ਜਿਹੜਾ ਲੱਗ ਜਾਣਾ, ਜਿੱਥੇ ਜਿੱਥੇ ਸਾਡੇ ਰਿਸ਼ਤੇਦਾਰ ਭੈਣ ਭਰਾ ਆ, ਸਭ ਨੂੰ ਕਹਿਣਾ ਜਿਹੜਾ ਸ਼ੁਰੂ ਕਰ ਦੇਣਾ। ਸੋ ਮੈਂ ਸ਼ੈਰੀ ਕਲਸੀ ਜੀ ਨੂੰ ਕਹੂੰਗਾ ਕਿ ਉਹ ਦੋ ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ, ਕਿਉਂਕਿ ਅੱਗੇ ਵੀ ਕਈ ਥਾਵਾਂ ਤੇ ਸਾਥੀ ਤੁਹਾਡੇ ਦੀ ਪਾਰਟੀ ਵਰਕਰ ਜਿਹੜੇ ਖੜੇ ਆ।
ਗਾੜੀ ਕਰ ਦੋ, ਗਾੜੀ ਗੱਡੀ ਗੱਡੀ ਗਾੜੀ ਕਰਾ ਦਿਓ।
ਸਰਦਾਰ ਅਮਨਸ਼ੇਰ ਸਿੰਘ ਸ਼ੇਰੀ ਕਲਸੀ ਜੀ, ਮੇਰਾ ਛੋਟਾ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਦੋ ਮਿੰਟ ਤੁਹਾਨੂੰ ਸੰਬੋਧਿਤ ਕਰਨਗੇ।
ਬਹੁਤ ਬਹੁਤ ਧੰਨਵਾਦ ਕਲਸੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ। ਤੁਹਾਨੂੰ ਗੁਰੂ ਮਹਾਰਾਜ ਹੋਰ ਇਹਦੋਂ ਵੱਧ ਤਰੱਕੀਆਂ ਬਖਸ਼ੇ। ਤੇ ਜਿੱਥੇ ਸਾਡੇ ਕੋਲ ਧਾਰੀਵਾਲ ਸਾਹਿਬ ਬਹੁਤ ਵੱਡੇ ਲੀਡਰ ਨੇ, ਉੱਥੇ ਤੁਸੀਂ ਸਾਡੇ ਕੋਲ ਮਾਝੇ ਦੇ ਵਿੱਚ ਅੱਜ ਦੂਜੇ ਲੀਡਰ ਹੋਰ ਪੈਦਾ ਹੋਏ ਹੋ। ਤੁਹਾਨੂੰ ਗੁਰੂ ਕਿਰਪਾ ਕਰੇ, ਬਲ ਬਖਸ਼ੇ, ਤੁਸੀਂ ਲੋਕਾਂ ਦੀ ਤਗੜੇ ਹੋ ਕੇ ਸੇਵਾ ਕਰੋ। ਸੁੱਟੋ ਫੁੱਲ ਫਲ ਗੁਰੂ ਘਰ ਲੈ ਜਾਣੇ ਆ। ਬਹੁਤ ਬਹੁਤ ਧੰਨਵਾਦ ਕਲਸੀ ਸਾਹਿਬ। ਇੱਕ ਮਿੰਟ ਆਉਣਾ ਹੀ ਪੈਣਾ, ਇਹ ਤੇ ਗੁਜ਼ਾਰਾ ਨਹੀਂ ਹੋਣਾ, ਇਹ ਕਲਸੀ ਤੇ ਆਉਣਾ ਹੀ ਪੈਣਾ। ਆਓ ਸਰ, ਆਓ ਜੀ ਆਇਆਂ, ਮੋਸਟ welcome. ਆਓ ਸਰ, ਆਓ, ਆਜੋ ਆਜੋ ਆਜੋ। ਉਤਾਰੋ ਯਾਰ ਸਤਿਕਾਰ ਨਾਲ ਸਾਰੇ।
ਪਹਿਲਾਂ ਤੇ ਜੀ ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ। ਅਸੀਂ ਸਦਾ ਰਿਣੀ ਆ। ਰਾਤੀ ਮੰਦਰ ਵੀ, ਬਾਲਮੀਕੀ ਮੰਦਰ ਵੀ ਔਰ ਉਸ ਤੋਂ ਬਾਅਦ ਦਰਬਾਰ ਸਾਹਿਬ ਵੀ, ਆਪਾਂ ਸਾਰੇ ਜਗ੍ਹਾ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਅਦਾ ਕੀਤਾ ਔਰ ਅਰਦਾਸ ਬੇਨਤੀ ਕੀਤੀ ਪੰਜਾਬ ਦੀ ਭਲਾਈ ਵਾਸਤੇ, ਚੜ੍ਹਦੀ ਕਲਾ ਵਾਸਤੇ ਜੀ।
ਵੱਡੇ ਅਹੁਦੇ ਹੁੰਦੇ ਤਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਚੁਣੌਤੀਆਂ ਵੱਧ ਜਾਂਦੀਆਂ, ਕੀ ਕਹਿਣਾ?
ਦੇਖੋ ਜੀ, ਜ਼ਿੰਮੇਵਾਰੀਆਂ ਜਿਉਂ-ਜਿਉਂ ਵੱਧਦੀਆਂ ਨੇ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਦਾ ਹਿੰਮਤ ਵੀ ਬਖਸ਼ਿਓ ਜਿਹੜੀਆਂ ਉਹ ਜ਼ਿੰਮੇਵਾਰੀਆਂ ਨਿਭਾ ਸਕੀਏ ਔਰ ਪਾਰਟੀ ਦੇ ਰਿਣੀ ਆ ਜੀ ਜਿਨ੍ਹਾਂ ਨੇ ਇਸ ਨਿਮਾਣੇ ਤੇ ਵਿਸ਼ਵਾਸ ਕੀਤਾ, ਜਿਹੜੀ ਜ਼ਿੰਮੇਵਾਰੀ ਦੇ ਕੇ ਨਿਵਾਜਿਆ।
ਜਿਹੜੇ ਆਰਮੀ ਵਾਲਿਆਂ ਨੇ ਰਿਕੁਐਸਟ ਕੀਤੀ ਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹ ਆਰਮੀ ਦੇ ਜਿਹੜੇ ਕੁਆਟਰ ਹੈ ਉਹਨਾਂ ਨੂੰ ਵੀ ਦਿੱਤੇ ਜਾਣ।
ਦੇਖੋ ਜੀ, ਇਹਦੇ ਬਾਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਹੁਣੇ ਪਤਾ ਲੱਗਾ, ਇਹਦੇ ਬਾਰੇ ਵਿਚਾਰ ਕਰਾਂਗੇ ਜੀ, ਚਰਚਾ ਕਰਾਂਗੇ ਜੀ।
ਠੀਕ ਸਾਹਿਬ, ਨਗਰ ਨਿਗਮ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਉਹ ਕਿੰਨੇ ਕੁ ਵੱਡੀ ਚੁਣੌਤੀ ਰਹਿਣ ਵਾਲੀਆਂ ਨੇ ਜੀ?
ਬਿਲਕੁਲ ਜੀ, ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀਆਂ ਚੁਣੌਤੀਆਂ ਨਹੀਂ ਰਹਿ ਜਾਂਦੀਆਂ ਹੁੰਦੀਆਂ, ਫਿਰ ਇਹਨੂੰ ਵਧੀਆ ਢੰਗ ਨਾਲ ਆਪਾਂ ਰਾਈਜ਼ ਕਰਾਂਗੇ।
ਕਲਸੀ ਸਾਹਿਬ, ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ ਜਿਮਨੀ ਚੋਣਾਂ ਦੇ ਵਿੱਚ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਤੁਹਾਡੇ ਸਾਹਮਣੇ ਹੈ ਜੀ, ਉਹ ਜਿਹੜੀ ਜਿੱਤ ਹੈ ਉਹ ਸਾਰੇ ਸੀਐਮ ਸਾਹਿਬ, ਸੀਐਮ ਦੇ ਦਾਅਵੇਦਾਰ ਸੀ ਜਿਹੜੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਰਾਜਾ ਵੜਿੰਗ ਜੀ, ਡੇਰਾ ਬਾਬਾ ਨਾਨਕ ਵਾਲੇ। ਸੋ ਲੋਕਾਂ ਨੇ, ਦੇਖੋ ਮੈਂ ਅੱਗੇ ਵੀ ਇੱਕ ਗੱਲ ਕਹਿਣੀ ਚਾਹੁੰਦਾ ਹੁੰਦਾ, ਅੱਗੇ ਲਾਰੇ ਵਾਅਦੇ ਚੱਲਦੇ ਹੁੰਦੇ ਸੀ, ਹੁਣ ਜਿਹੜਾ ਬੰਦਾ ਕੰਮ ਕਰੂਗਾ ਲੋਕ ਉਹਨੂੰ ਪਸੰਦ ਕਰਨਗੇ। ਅਸੀਂ ਆਪਾਂ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਏ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ। ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਤੁਹਾਡੇ ਸਾਹਮਣੇ ਰਿਜ਼ਲਟ ਦਿੱਤਾ। ਹੱਲੇ ਕਈ ਕੰਮ ਰਹਿੰਦੇ ਨੇ ਸਾਡੇ, ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਆਪਾਂ ਕੰਮ ਜਿਹੜੇ ਉਹ ਪੂਰੇ ਕਰਾਂਗੇ।
ਹੂੰ ਅੱਜ ਪ੍ਰੋਗਰਾਮ
ਲੋਕ ਸਭਾ ਵਿੱਚ ਜਦੋਂ ਤੇਰਾਂ ਸੀਟਾਂ ਚੋਂ ਤਿੰਨ ਆਈਆਂ ਤੇ ਓਪੋਜੀਸ਼ਨ ਕਹਿੰਦੀ ਵੀ ਇਹਨਾਂ ਦਾ ਗ੍ਰਾਫ ਹੁਣ ਡਿੱਗਣਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਦਾ, ਲੋਕੀ ਜਿਹੜੇ ਕਿ ਹੁਣ ਤੰਗ ਹੋ ਗਏ।
ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਸੰਗਤ ਆ, ਲੋਕ ਆ, ਜਨਤਾ। ਲੋਕ ਚਾਹਣ ਤੇ ਲੀਡਰ ਅਰਸ਼ ਤੇ, ਲੋਕ ਚਾਹਣ ਤੇ ਲੀਡਰ ਫਰਸ਼ ਤੇ।
ਅੱਜ ਦਾ ਜਿਹੜਾ ਪ੍ਰੋਗਰਾਮ ਕਿੰਨਾ ਵੱਲੋਂ ਸਵਾਗਤ ਕੀਤਾ ਜਾ ਰਿਹਾ ਤੁਹਾਡਾ ਇੱਥੇ?
ਸੋ ਮੇਰਾ ਭਰਾ ਗੁਰਸ਼ਨ ਸ਼ੀਨਾ, ਇਹ ਮੈਂ ਮੈਨੂੰ ਭਰਾ ਦਾ ਹੁਕਮ ਹੋਇਆ ਵੀ ਤੋਰਨਾ ਆਪਾਂ ਇੱਥੋਂ ਆ ਕਾਫਲਾ ਜੀ।
ਹੂੰ ਹੂੰ
ਮੈਂ ਕਿਹਾ ਜਿਸ ਤਰ੍ਹਾਂ ਵੀ ਵੇਖੋ ਸਾਡੇ ਇਹ ਸਾਡੀਆਂ ਬਾਵਾਂ ਨੇ, ਸਾਡੇ ਵਰਕਰ, ਸਾਡੀ ਸਾਡਾ ਪਰਿਵਾਰ ਆ।
ਹੂੰ।
ਸਾਨੂੰ ਇਹ ਹੁੰਦਾ ਵੀ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਉਹਦੇ 'ਚ ਕੋਈ ਕਸਰ ਨਾ।